ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ? ਠੀਕ ਠਾਕ ਸਾਰੇ? ਅੱਜ ਲੱਗੇ ਹਾਂ ਜੀ ਆਪਾਂ ਮਸ਼ੀਨ ਧੋਣ ਤੇ ਕੱਢੀ ਜਾਂਦੇ ਹਾਂ ਛੀਪਾਂ ਸਾਹਮਣੇ, ਕੱਢ ਕੇ ਛਾਨਣੇ ਤੇ ਕਰਦੇ ਹਾਂ ਸਾਫ਼। ਖੁੱਲ੍ਹ ਗਿਆ ਨਟ, ਕੱਢਦੇ ਹਾਂ ਆਪਾਂ ਛਾਨ ਬਾਹਰ। ਕਰੋ ਚੈੱਕ, ਇੰਨਾ ਮਾਲ ਹੋ ਜਾਂਦਾ ਵਿੱਚ ਜਮਾਂ। ਕੱਢਦੇ ਹਾਂ ਇਹ, ਕਰਦੇ ਹਾਂ ਸਾਫ਼ ਤੇ ਧੋਣੇ ਆ ਮਸ਼ੀਨ। ਇਹਦਾ ਪਾਣੀ ਮਿੱਟੀ, ਵੈਸੇ ਮਿੱਟੀ ਤਾਂ ਚੜ੍ਹਦੀ ਨਹੀਂ ਵਿੱਚ, ਸਾਰੀ ਮਸ਼ੀਨ 'ਚ ਹੀ ਐਵੇਂ ਜੰਮਿਆ ਹੋਇਆ। ਮੂਹਰੇ ਵੇਖੋ ਛਾਨਣੇ ਤੇ ਕਿਵੇਂ ਜੰਮਿਆ ਹੋਇਆ, ਕੱਢਦੇ ਹਾਂ ਬਾਹਰ ਇਹਨੂੰ ਆਪਾਂ। ਦੇਖੋ ਜੀ ਮੱਕੀ ਦਾ ਪਾਣੀ ਕਿਵੇਂ ਜੰਮਿਆ ਹੋਇਆ ਇਹਦੇ 'ਤੇ। ਇੰਨਾ ਬੰਦ ਹੋਣ ਦੇ ਬਾਵਜੂਦ ਵੀ ਇਹ ਡਬਲ ਥ੍ਰੈਸ਼ਰ 'ਤੇ ਦਾਣੇ ਨਹੀਂ ਸੀ ਆਉਂਦੇ। ਦੇਖੋ ਕਿੰਨਾ ਸ਼ਾਨ ਇੱਥੇ ਤੱਕ ਬੰਦ ਆ। ਇਹ ਆ ਡਬਲ ਥ੍ਰੈਸ਼ਰ, ਦੇਖੋ ਕਿੱਦਾਂ ਇਹ ਆ। ਵੇਖੋ ਇੱਧਰ ਗਲੀ ਪਈ ਆ ਪਾਣੀ ਨਾਲ, ਵਿੱਚ ਹਰੀ ਹੋਈ ਮੱਕੀ ਵੇਖੋ ਕੱਢੀ ਆ, ਛੱਲੀਆਂ ਕੱਢੀਆਂ ਹੋਈਆਂ। ਵੇਖੋ ਇੱਕ ਦਿਨ ਹੀ ਮੀਂਹ ਪਿਆ ਤੇ ਇੱਕ ਦਿਨ 'ਚ ਹੀ ਇੰਨੀ ਇੰਨੀ ਹਰੀ ਹੋ ਗਈ ਹੈ। ਇੰਨੀ ਗਰਮੀ ਹੈ, ਇੰਨਾ ਇਹਦੇ 'ਚ ਹੁੰਦਾ ਗਰਮ ਹੋਣ ਵਾਲਾ ਸਿਸਟਮ, ਜਰਮੀਨੇਸ਼ਨ ਇੰਨਾ ਇਹਦਾ। ਵੇਖੋ ਇੱਕ ਦਿਨ 'ਚ ਹੀ ਏਡੀ ਏਡੀ ਹਰੀ ਹੋ ਗਈ। ਉਦੋਂ ਪਹਿਲਾਂ ਆਪਾਂ ਮਸ਼ੀਨ ਸਾਫ਼ ਕੀਤੀ ਸੀਗੀ। ਵੈਸੇ ਤਾਂ ਇਹ ਤਾਂ ਆਪਾਂ ਰੋਜ਼ ਹੀ ਸਾਫ਼ ਕਰਕੇ ਫੇਰ ਹੀ ਲੈ ਕੇ ਜਾਂਦੇ ਹੁੰਦੇ ਹਾਂ। ਐਲੀਵੇਟਰ ਖੋਲ੍ਹ ਕੇ ਆਪਾਂ ਸਾਫ਼ ਕਰਕੇ ਫੇਰ ਲੈ ਕੇ ਜਾਈਦੇ ਆ। ਇੰਨਾ ਜਰਮੀਨੇਸ਼ਨ ਹੁੰਦਾ ਵੇਖੋ। ਲੱਗੇ ਹੋਏ ਜੀ ਆਪਾਂ ਸਾਈਡ ਵਾਲੀਆਂ ਖੋਲ੍ਹੀ ਜਾਂਦੇ ਹਾਂ ਬਾਰੀਆਂ। ਤੇ ਇੱਕ ਆਪਾਂ ਅਮਰਜੀਤ ਵੀਰੇ ਨਾਲ ਕਰਨੀ ਗੱਲ ਵੀ ਆਪਾਂ ਨੂੰ ਜਿਹੜਾ ਜਿਵੇਂ ਆਹ ਸੈਂਸਰ ਲੱਗਿਆ ਹੁੰਦਾ ਵਾ, ਤੇ ਇਹਦੇ ਨਾਲ ਦਾ ਸੈਂਸਰ ਆਪਾਂ ਨੂੰ ਪਿਛਲੇ ਥ੍ਰੈਸ਼ਰ 'ਤੇ ਵੀ ਚਾਹੀਦਾ ਵਾ, ਵੀ ਉੱਧਰਲੀ ਸਾਈਡ ਹੈਗੀ ਜਗ੍ਹਾ ਵੀ ਉੱਧਰ ਲੱਗ ਸਕਦਾ ਵਾ।
ਅਤੇ ਆਪਾਂ ਇਹਦੇ 'ਤੇ ਵੀ ਲਜਾ ਲਵਾਵਾਂਗੇ, ਕਿਉਂਕਿ ਜਿਹੜਾ ਹੁਣ ਅਣਜਾਣ ਬੰਦਾ ਉਹਨੂੰ ਇਹਦਾ ਪਤਾ ਨਹੀਂ ਲੱਗਦਾ। ਕਈ ਵਾਰੀ ਮਸ਼ੀਨ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੋਣ ਦੇ ਨਾਲ ਥਰੈਸ਼ਰ ਚੋਕ ਵੀ ਹੋ ਸਕਦਾ ਵਾ, ਹੈ ਨਾ। ਹੁੰਦਾ ਤਾਂ ਵੈਸੇ ਨਹੀਂ ਗਾ, ਜਦੋਂ ਫਿਰ ਹੁਣ ਆਪਾਂ ਤਾਂ ਆਪ ਹੀ ਚਲਾਉਂਦੇ ਸੀਗੇ, ਹੁਣ ਇੱਕ ਮਸ਼ੀਨ ਡਰਾਈਵਰ ਚਲਾਊਗਾ ਤਾਂ ਫਿਰ ਉਹਦੇ ਲਈ ਆਪਾਂ ਪਹਿਲਾਂ ਹੀ ਸਾਰਾ ਕੰਮ ਕਰਕੇ ਚੱਲਾਂਗੇ। ਨਵੀਂ 'ਚ ਤਾਂ ਸ਼ਾਇਦ ਉਹ ਨਾ ਦੇਣ, ਕਿਉਂਕਿ ਜਿਹੜੀਆਂ ਵੱਡੀ ਕੰਪਨੀਆਂ ਇਹ ਛੇਤੀ ਕਿਸੇ ਦੇ ਕਹਿਣ 'ਤੇ ਕੋਈ ਨਹੀਂ ਬਦਲਾਅ ਕਰਦੀ ਹੁੰਦੀ, ਸਾਰਿਆਂ ਨੂੰ ਚੀਜ਼ਾਂ ਸੇਮ ਜਿਹੀਆਂ ਹੀ ਦਿੰਦੀ ਹੁੰਦੀ ਹੈ। ਅਤੇ ਫਿਰ ਆਪਾਂ ਇਹ ਉਹਨਾਂ ਤੋਂ ਲੈ ਲਾਂਗੇ ਅਤੇ ਆਪਾਂ ਆਪ ਆਪਦੇ ਹਿਸਾਬ ਨਾਲ ਉਹਨੂੰ ਫਿੱਟ ਕਰ ਲਾਂਗੇ, ਜਿੱਥੇ ਕਰਨਾ ਹੋਊਗਾ ਉੱਧਰਲੀ ਸਾਈਡ ਆਪਾਂ ਉਹਨੂੰ ਕਰ ਲਾਂਗੇ ਫਿੱਟ। ਅਤੇ ਵੇਖੋ ਵਿੱਚੋਂ ਪੋਜੀਸ਼ਨ ਕਰਾਉਣੇ ਆ ਜੀ ਆਪਾਂ ਡਬਲ ਥਰੈਸ਼ਰ ਦੇ ਵਿੱਚੋਂ ਦਰਸ਼ਨ ਕਰਿਓ ਚੈੱਕ। ਲੱਗੇ ਆਪਾਂ ਖੋਲ੍ਹਣ ਪਲੇਟ, ਖੁੱਲ੍ਹ ਗਈ ਆ ਪਲੇਟ, ਕਰੋ ਚੈੱਕ। ਆ ਥੱਲੇ ਇਹਦੀ ਬਾਸਕਟ ਆ, ਜਿਵੇਂ ਹੁੰਦਾ ਡਬਲ ਥਰੈਸ਼ਰ ਆ। ਵੇਖ ਲਓ ਪੁਲੀ ਉੱਪਰ ਇਹਦੀ, ਉੱਥੇ ਕੈਬ ਡਰਮ, ਵੱਡੀ ਪੁਲੀ ਆ ਗਈ, ਨਾਲ ਹੀ ਇਹਦਾ ਇਹ ਆ ਡਬਲ ਥਰੈਸ਼ਰ। ਨਾਲ ਦੀ ਨਾਲ ਜਦੋਂ ਆਪਾਂ ਹੁਣ ਇਹਦਾ ਥਰੈਸ਼ਰ ਕੱਢਾਂਗੇ ਉਦੋਂ ਵੀ ਦਿਖਾਵਾਂਗੇ ਅਤੇ ਸਾਰਾ ਕੁਛ ਇਹਦਾ ਜਿਵੇਂ ਜਿਵੇਂ ਹੋਇਆ ਆਪਾਂ ਸਾਰਾ ਹੁਣ ਜਦੋਂ ਵਾਸ਼ ਕਰਨ ਲੱਗੇ ਸਾਰਾ ਦਿਖਾਵਾਂਗੇ ਵੀ ਕਿਵੇਂ ਕਿਵੇਂ ਕੀ ਸਿਸਟਮ। ਐਸ ਐਮ ਐਸ ਆਪਾਂ ਇਹਦਾ ਕਸਾਂਗੇ ਧੋਣ ਤੋਂ ਬਾਅਦ, ਨਾਲੇ ਕਰਾਂਗੇ ਇਹਦੀ ਰਿਪੇਅਰ ਜੋ ਵੀ ਕੋਈ ਮਾੜੀ ਮੋਟੀ ਹੁੰਦੀ ਹੈ। ਵੈਸੇ ਤਾਂ ਹੁੰਦਾ ਤਾਂ ਕੁਛ ਵੀ ਨਹੀਂ ਗਾ, ਇਕੱਲਾ ਆਪਾਂ ਥਰੈਸ਼ਰ ਅਤੇ ਬਾਸਕਟ ਹੀ ਚੇਂਜ ਕਰਨੀ ਹੈ। ਪਹਿਲਾਂ ਆਪਾਂ ਮਾਰਾਂਗੇ ਜੀ ਹਵਾ ਸਾਰੀ ਮਸ਼ੀਨ 'ਤੇ, ਉਸ ਤੋਂ ਬਾਅਦ ਧੋਵਾਂਗੇ ਇਹਨੂੰ। ਹਾਂਜੀ ਮਿੱਤਰੋ, ਲੱਗੇ ਹੋਏ ਆ ਵੀਰੇ ਧੋਣ, ਕਰਤਾ ਮੱਕੀ ਦਾ ਆਪਾਂ ਐਂਡ। ਜੇ ਕੋਈ ਵੀਰ ਭਰਾ ਫਸਿਆ ਉਹ ਛੱਲੀਆਂ ਕੱਢ ਦਾਂਗੇ, ਪਰ ਹੁਣ ਵੱਢਣੀ ਨਹੀਂ ਗੀ ਕਟਰ, ਕਿਉਂਕਿ ਆਪਾਂ ਪਹਿਲਾਂ ਹੀ ਧੋਤਾ ਸੀਗਾ। ਤੇ ਕਰੀ ਜਾਂਦੇ ਆ ਸਾਰਾ ਕੁਝ ਖੋਲ੍ਹ ਕੇ ਰੱਖਿਆ ਪਿਆ, ਵੇਖੋ ਬਹੁਤ ਬੁਰਾ ਹਾਲ ਹੁੰਦਾ ਮਸ਼ੀਨ ਦਾ। ਜਿਹੜਾ ਦਸਾਂ ਸਾਲਾਂ 'ਚ ਜੰਗਾਲ ਪੈਣਾ ਉਹ ਮੱਕੀ ਦੇ ਇੱਕ ਸੀਜ਼ਨ 'ਚ ਪੈ ਜਾਂਦਾ ਬਾਈ। ਵੇਖੋ ਆਹ ਬੈੱਡ ਦੀ ਕੰਡੀਸ਼ਨ ਆਹ ਦੇਖੋ ਬੈੱਡ ਦੇ ਹਾਲਾਤ, ਇਹ ਜੰਮਿਆ ਹੋਇਆ ਜਿਹੜਾ ਪੱਟਿਆ ਆਪਾਂ। ਦੇਖੋ ਅੰਦਰੋਂ ਕਿੱਦਾਂ ਹੋ ਗਈ ਆ ਮਸ਼ੀਨ, ਜੰਗਾਲ ਪੈ ਗਿਆ। ਆਹ ਨਿਕਲੀ ਆ ਜੀ ਵਿੱਚੋਂ ਮੱਕੀ, ਸਾਰੇ ਸੀਜ਼ਨ ਦਾ ਗੰਦ ਮੰਦ ਕੱਢਤਾ। ਅੱਜ ਆਪਾਂ ਬਾਹਰ ਲੱਗੇ ਹੋਏ ਆ ਸਾਫ਼ ਕਰਨ, ਪੈਪ ਚੱਲੀ ਜਾਂਦਾ ਵਾ।
ਮਸ਼ੀਨ ਤਾਂ ਕਾਫੀ ਰਹਿੰਦੀ ਜੀ ਧੋਣ ਵਾਲੀ। ਇੱਕ ਤਾਂ ਸਵੇਰੇ ਮਾਰਾਂਗੇ ਡੀਜ਼ਲ ਤੇ ਉੱਤੋਂ ਦੀ ਮਾਰ ਦਿਆਂਗੇ ਪਾਣੀ। ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ।
ਦੇਖੋ ਜੀ ਬੈੱਡ ਦੀ ਕੰਡੀਸ਼ਨ ਕਰੋ ਚੈੱਕ। ਦੇਖੋ ਆ ਸਾਰਾ ਬੈੱਡ ਤੋਂ ਹੀ ਲਿਆ ਵਾ, ਕਿੰਨਾ ਜੰਮਿਆ ਸੀਗਾ ਬੈੱਡ ਤੇ, ਦੇਖ ਲਓ। ਇੰਚੀ ਇੰਚੀ ਮਾਲ ਚੜਿਆ ਹੋਇਆ ਜੀ ਬੈੱਡ ਤੇ। ਇਹ ਜ਼ਿੰਦਗੀ ਆ ਮਸ਼ੀਨ ਦੀ, ਇਸ ਚੀਜ਼ ਦੇ ਪੈਸੇ ਲੈਨੇ ਆ ਬਾਈ।